ਖਰੜ ਅਤੇ ਹੋਰ ਕਈ ਇਲਾਕਿਆਂ ਵਿੱਚ ਬਹੁਤ ਸਾਰੀਆਂ ਦੁਕਾਨਾਂ ਵਿੱਚ ਚਾਈਨਾ ਡੋਰ ਦਾ ਖੁੱਲ੍ਹ ਕੇ ਵਪਾਰ ਹੋ ਰਿਹਾ ਹੈ। ਜਦੋਂ ਤੱਕ ਕਿ ਇਹ ਚਾਈਨਾ ਡੋਰ ਬਾਜ਼ਾਰ ਵਿੱਚ ਆਉਂਦੀ ਹੈ, ਉਦੋਂ ਤੋਂ ਕਈ ਲੋਕਾਂ ਦਾ ਸਰੀਰਕ ਨੁਕਸਾਨ ਹੋਇਆ ਹੈ, ਕਿਉਂਕਿ ਇਹ ਡੋਰ ਜਦੋਂ ਕਿਸੇ ਦੇ ਹੱਥ ਜਾਂ ਪੈਰ ਜਾਂ ਗਲ ਵਿੱਚ ਫਸ ਜਾਂਦੀ ਹੈ ਤਾਂ ਫਿਰ ਉਸ ਡੋਰ ਨੂੰ ਕੱਢਦੇ ਹੋਏ ਵੱਡੇ ਕੱਟ ਲੱਗਦੇ ਨੇ ਅਤੇ ਇਸ ਕੱਟ 'ਤੇ ਕਈ ਟਾਂਕੇ ਲੱਗਦੇ ਨੇ। ਕਈ ਵਾਰੀ ਤਾਂ ਇਹ ਅੱਖ, ਨੱਕ, ਕੰਨ ਜਾਂ ਵਿਅਕਤੀ ਦਾ ਚਿਹਰਾ ਹੀ ਟਾਂਕੇ ਲੱਗਣ ਦੇ ਕਾਰਨ ਖਰਾਬ ਹੋ ਜਾਂਦਾ ਹੈ। ਪਿਛਲੇ ਕੁਝ ਸਾਲਾਂ ਤੋਂ ਤਾਂ ਲੋਕਾਂ ਨੇ ਚਾਈਨਾ ਡੋਰ ਕਾਰਨ ਆਪਣੀਆਂ ਜਾਨਾਂ ਵੀ ਗਵਾਈਆਂ ਨੇ। ਇਸ ਸੰਬੰਧੀ ਬਿਆਨ ਜਾਰੀ ਕਰਦੇ ਹੋਏ ਭਾਜਪਾ ਖਰੜ ਦੇ ਸਾਬਕਾ ਪ੍ਰਧਾਨ ਅਤੇ ਸਮਾਜਿਕ ਕਾਰਕੁਨ ਸੁਭਾਸ਼ ਅਗਰਵਾਲ ਅਤੇ ਸਾਬਕਾ ਜ਼ਿਲ੍ਹਾ ਗਵਰਨਰ ਲਾਇਨ ਪ੍ਰੀਤ ਕੰਵਲ ਸਿੰਘ ਐਡਵੋਕੇਟ ਨੇ ਕਿਹਾ ਕਿ ਚਾਈਨਾ ਡੋਰ ਦਾ ਨਾਂ ਹੀ ਚਾਈਨਾ ਡੋਰ ਹੈ, ਪਰ ਇਹ ਬਣਦੀ ਤਾਂ ਲੁਧਿਆਣੇ, ਦਿੱਲੀ ਅਤੇ ਗਾਜ਼ੀਆਬਾਦ ਵਿੱਚ ਹੈ। ਜੇਕਰ ਪ੍ਰਸ਼ਾਸਨ ਦੀ ਮਨਸਾ ਸਹੀ ਹੋਵੇ ਤਾਂ ਇਹ ਜਾਨਲੇਵਾ ਡੋਰ ਬਣਨ ਹੀ ਕਿਉਂ ਦਿੱਤੀ ਜਾਵੇ। ਇਸ ਡੋਰ ਨਾਲ ਪੂਰੇ ਭਾਰਤ ਵਿੱਚ ਛੱਤੀ ਸੌ ਕਰੋੜ ਰੁਪਏ ਦਾ ਧੰਦਾ ਹੁੰਦਾ ਹੈ। ਇਸ ਲਈ ਇਸ ਡੋਰ ਨੂੰ ਬਣਾਉਣ ਵਾਲੇ, ਵੇਚਣ ਵਾਲੇ ਅਤੇ ਵਿਕਣ ਵਾਲੇ ਸਭ ਦੋਸ਼ੀ ਨੇ। ਇੱਕ ਗੱਟੂ ਵੀਹ ਪੱਚੀ ਰੁਪਏ ਵਿੱਚ ਤਿਆਰ ਹੁੰਦਾ ਹੈ ਤੇ ਬਾਜ਼ਾਰ ਵਿੱਚ ਇਹ ਸਾਢੇ ਸੱਤ ਸੌ ਤੋਂ ਪੰਦਰਾਂ ਸੌ ਰੁਪਏ ਤੱਕ ਵਿਕਦਾ ਹੈ। ਜਿਹੜੀ ਚੀਜ਼ ਵਿੱਚ ਇੰਨਾ ਮੁਨਾਫਾ ਹੋਵੇ, ਉਹ ਕਿਵੇਂ ਬੰਦ ਹੋ ਸਕਦੀ ਹੈ? ਉਹਨਾਂ ਨੇ ਕਿਹਾ ਕਿ ਬਸੰਤ ਆਉਣ ਤੋਂ ਛੇ ਸੱਤ ਮਹੀਨੇ ਪਹਿਲਾਂ ਹੀ ਇਹ ਡੋਰ ਬਾਜ਼ਾਰ ਦਾ ਸ਼ਿੰਗਾਰ ਬਣ ਜਾਂਦੀ ਹੈ। ਜਿਹੜੇ ਲੋਕ ਇਸ ਡੋਰ ਨੂੰ ਬਣਾਉਣ ਅਤੇ ਵਿਕਰੀ ਨਾਲ ਜੁੜੇ ਹੁੰਦੇ ਨੇ, ਉਹ ਭੁੱਲ ਜਾਂਦੇ ਨੇ ਕਿ ਉਹਨਾਂ ਦੇ ਵੀ ਬੱਚੇ ਸੜਕਾਂ 'ਤੇ ਘੁੰਮਦੇ ਨੇ। ਮੌਤ ਦਾ ਰੂਪ ਇਹ ਡੋਰ ਉਹਨਾਂ ਨੂੰ ਵੀ ਨਿਗਲ ਸਕਦੀ ਹੈ। ਲੋੜ ਹੈ ਕਿ ਲੋਕ ਖੁਦ ਆਪਣੇ ਬੱਚਿਆਂ ਨੂੰ ਇਸ ਜਾਨਲੇਵਾ ਡੋਰ ਨੂੰ ਵਰਤਣ ਤੋਂ ਰੋਕਣ। ਇਸ ਸੰਬੰਧੀ ਅਖਬਾਰਾਂ ਜਾਂ ਟੀਵੀ 'ਤੇ ਵੀ ਕਈ ਖਬਰਾਂ ਪੜ੍ਹਨ ਜਾਂ ਸੁਣਨ ਵਿੱਚ ਨੂੰ ਹਰ ਸਾਲ ਮਿਲ ਜਾਂਦੀਆਂ ਨੇ, ਪਰ ਕਾਰਵਾਈ ਦੇ ਨਾਂ 'ਤੇ ਛੋਟੇ ਦੁਕਾਨਦਾਰ ਜਾਂ ਡੋਰ ਵਰਤਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਵੱਡੇ ਮਗਰਮੱਛ ਤਾਂ ਹਮੇਸ਼ਾ ਸਫੇਦ ਕਾਲਰ ਨਾਲ ਲੋਕਾਂ ਵਿੱਚ ਤੇ ਪ੍ਰਸ਼ਾਸਨ ਵਿੱਚ ਵਿਚਰਦੇ ਰਹਿੰਦੇ ਨੇ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਅੱਜ ਤੋਂ ਹੀ ਚਾਈਨਾ ਡੋਰ ਵੇਚਣ 'ਤੇ ਪੂਰੀ ਤੌਰ 'ਤੇ ਪਾਬੰਦੀ ਲਗਾਈ ਜਾਵੇ, ਤਾਂ ਜੋ ਸ਼ਹਿਰ ਵਿੱਚ ਵੱਖ-ਵੱਖ ਹਿੱਸਿਆਂ 'ਤੇ ਛਾਪੇਮਾਰੀ ਕਰਕੇ ਚਾਈਨਾ ਡੋਰ ਵੇਚਣ ਵਾਲਿਆਂ 'ਤੇ ਨਕੇਲ ਕੱਸੀ ਜਾਵੇ, ਤਾਂ ਕਿ ਹੋਰ ਕਿਸੇ ਦੀ ਵੀ ਜਾਨ ਬਚ ਸਕੇ।